ਸਾਰੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅੱਜ ਭਾਈ ਜਨਰੀ ਬਰਾ ਭਾਗਾਂ ਵਾਲਾ ਦਿਨ ਆ ਮੈਂ ਸਾਰੇ ਆਪਣੇ ਵੱਲੋਂ ਆਪਣੇ ਪਾਰਟੀ ਵੱਲੋਂ ਲੱਖ ਲੱਖ ਪੇਸ਼ਵਾ ਸ਼ੁਭਕਾਮਨਾਵਾਂ ਦਿੰਦਾ ਸ੍ਰੀਯੋਧਿਆ ਮੰਦਰ ਰਾਜਨ ਕਰ ਸਕੋ ਰਿਆ ਉਹਦੇ ਤਖ਼ਤੇ ਵਿੱਚ ਧੰਨਵਾਦ ਜੀ ਬਹੁਤ ਬਹੁਤ ਵਧੀਆ ਸਜਾਇਆ ਸਾਰੇ ਲੋਕ ਧੰਨਵਾਦ ਦੇ ਵਸਨੀਕ ਬੜੀ ਸ਼ਰਧਾ ਦੇ ਭਾਵ ਨਾਲ ਸਮਾਗਮ ਆਇਆ ਤੇ ਮਾਤ ਵਾਲੀ ਅਸੀਂ ਹੁਣੇ ਕਰਕੇ ਆਏ ਆ ਅੱਜ ਤਰ੍ਹਾਂ ਤਰ੍ਹਾਂ ਦੇ ਲਗਰ ਪੈ ਰਹੇ ਸਾਡੇ ਧਾਰਿਵਾਲਾਂ ਦੇ ਅੰਦਰ ਲੱਗੇ ਆ ਹਰ ਤਰ੍ਹਾਂ ਦੇ ਲਗਰ ਤੇ ਉਹ ਵੀ ਬੜੀ ਥਡੇ ਸਾਡੇ ਧਾਰਿਵਾਲਾਂ ਦੇ ਵਿੱਚ ਬੜੀ ਸ਼ਰਤਾਂ ਪਬਲਿਕ ਦੇ ਵਿੱਚ ਜਿਵੇਂ ਰਾਮ ਜੀ ਦਾ ਅੱਜ ਜੋਰ ਪਈ ਹੁੰਦੇ ਆ ਦੇ ਵਿੱਚ ਮੰਦਰ ਦੀ ਸਥਾਪਨਾ ਹੋ ਰਹੀ ਹੈ ਸਭ ਲੋਕ ਵੀ ਧਾਰਿਵਾਲ ਦੇ ਵਿੱਚ ਵੀ ਅਸੀਂ ਉਹਦੇ ਜਾਗ ਨਹੀਂ ਸਕਦੇ ਅੱਜ ਦੇ ਦਿਨ ਪਰ ਇੱਥੇ ਵੀ ਯੋਧੇ ਧਾਰਿਵਾਲੀ ਬਣਿਆ ਰਿਹਾ ਉਹਨਾਂ ਨੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਪਰੀਆ ਜੀ ਬਾਲਾ ਜੀ ਵੈਲਫੇਅਰ ਸੁਸਾਇਟੀ ਕਾਟੂ ਸ਼ਾਮ ਜੀ ਵੈਲਫੇਅਰ ਸੁਸਾਇਟੀ ਸਾਰੀ ਪਾਰਟੀਆਂ ਇਕੱਠੇ ਹੋ ਕੇ ਅਜੇ ਧਾਰੀਵਾਲ ਦੇ ਵਿੱਚ ਬਹੁਤ ਹੀ ਮਾਹਦ ਵਾਲੇ ਖਾ ਰਹੇ ਆਂ। ਅਯੁੱਧਿਆ ਦੇ ਵਿੱਚ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਜੀ। ਸਾਰੇ ਮੇਸ਼ਵਰੇ ਦੋਸਤਾਂ ਨੂੰ ਆਪਣੀ ਸੰਗਠਨ ਨੂੰ ਚੋਣਾਂ ਦੀ ਉਛਾਲ ਤੇ ਉਹਨੇ ਉਛਾਲ ਦੇ ਨਾਲ ਸੰਗਠਨ ਵਿੱਚ ਸ਼ਾਨਦਾਰ ਸਮਾਗਮ ਚੱਲ ਰਹੇ ਨੇ ਬਾਦਸ਼ਾਹੀ ਚੱਲ ਰਹੀ ਹੈ ਲੱਗ ਰਿਹਾ ਜਿਹਾ ਰੋਟ ਮਰ ਰਹੀ ਹੈ ਇਹ ਸੰਗਠਨ ਦਾ ਅਹਿਵਾ ਦਾ ਮਾਹੌਲ ਹੈ ਇਹ ਪਰਸ਼ਾ ਤੋਂ ਬਹੁਤ ਨੰਦਰਾ ਸੇ ਬਸਤੀਆਂ ਵੀ ਫਾਈਲ ਹੋ ਗਈਆਂ ਅਬੂਲਾ ਕਹਿੰਦੇ ਕਿ ਜਿਵੇਂ ਰਾਮ ਜੀ ਉਹਨਾਂ ਦੇ ਖੇਤਰ ਦੇ ਵਿੱਚ ਉਹਨਾਂ ਦੇ ਕਬੂਲ ਕਰਦੇ ਨੇ ਸਥਾਪਿਤ ਕਰਦੇ ਨੇ ਜਿਨਾ ਕਿ ਅੱਜ ਦੇ ਰਾਮ ਦੇ ਵਿਕਾਸ ਅਗਰ श्री राम जी अॼु तीटल वाधे असीं श्रीमीन कर